ਹਾਂਜੀ, ਤੇ ਆਪਾਂ ਲੇਟੀ ਵੀ ਕੱਢ ਲਈ।
ਫਿਰਦੀ ਥਲਾਂ 'ਚ ਤਾਂ ਮਾਰਦੀ, ਰਾਤੀਂ ਸੇਜ ਤੇ ਸਮਾਇਆ, ਸੁਬ੍ਹਾ ਨਜ਼ਰੀਂ ਨਾ ਆਇਆ। ਹਾਏ, ਸੇਜ ਤੇ ਸਮਾਇਆ, ਸੁਬ੍ਹਾ ਨਜ਼ਰੀਂ ਨਾ ਆਇਆ, ਸੱਸੀ ਡਿੱਗ ਪਈ ਥਲਾਂ 'ਚ ਗਾਸ਼ ਖਾ ਕੇ।
ਸਤਿ ਸ੍ਰੀ ਅਕਾਲ ਜੀ, ਹੈਪੀ ਬਰਾੜ ਵੱਲੋਂ ਸਵਾਗਤ ਹੈ ਨਵੇਂ ਵਲੌਗ ਵਿੱਚ। ਲਾਈਕ, ਸ਼ੇਅਰ, ਕਮੈਂਟ ਪਹਿਲੀਆਂ 'ਚ ਕਰ ਦਿਓ। ਜਿਹੜੇ ਨਵੇਂ ਵੀਰ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਫੇਸਬੁੱਕ ਤੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ। ਅੱਜ 24 ਤਰੀਕ, ਦਿਨ ਸ਼ਨੀਵਾਰ, ਵਰ੍ਹਾ 2026। ਤੇ ਅੱਜ ਆਪਾਂ ਕੱਢਾਂਗੇ, ਘਰੇ ਚੱਕੀ ਰੱਖੀ ਹੋਈ ਆ ਲੇਟੀ ਤੇ ਆਟਾ, ਤੇ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਸਹਿਜ ਤਾਜ ਨੂੰ ਸਕੂਲ ਤੋਰ ਦਈਏ, ਵੈਨ ਆਉਣ ਵਾਲੀ, 8 ਵੱਜਣ ਵਾਲੇ ਆ। ਤੇਰਾ ਵੀ ਸਹਿਜ ਦਾ ਵੀ ਟਾਈਮ ਹੋਣ ਵਾਲਾ ਆ। ਚਲੋ ਚਲੋ ਸਕੂਲ ਚੱਲੀਏ। ਉੱਪੜੇ ਕਿੱਧਰ ਦੀ ਜਾਣਾ? ਆ ਕੀ ਗੱਲ ਆ, ਇੱਧਰ ਟੱਪ ਜਾਂਦੇ ਆ। ਇੱਧਰ ਦੀ ਜਾਣਾ, ਆ ਜਾ। ਸਹਿਜ, ਤੁਸੀਂ ਵੀ ਆ ਜਾਓ ਪੁੱਤ। ਆ ਲਾਈਟ ਹੀ ਨਹੀਂ ਬੰਦ ਕਰੀ ਖੰਭੇ ਵਾਲੀ, ਦਿਨ ਚੜ੍ਹ ਗਿਆ ਕਿੱਡਾ ਨਾ। ਓਏ ਸਹਿਜੂ ਕਰੀ ਜਾਂਦਾ ਪੈਰਾਂ ਨੂੰ ਓਏ। ਚਲੋ, ਜਿੰਨਾ ਚਿਰ ਵੈਨ ਨਹੀਂ ਆਉਂਦੀ, ਆਪਾਂ ਧੁੱਪ ਸੇਕਦੇ ਆਂ। ਹਾਂ।
ਮੈਂ ਤਾਂ ਪਤਾ, ਕੱਲ੍ਹ ਨਾ ਮੋਟੂ ਪਤਲੂ ਦਾ ਬੈਟ ਮੰਗਿਆ ਸੀ।
ਅੱਛਾ।
ਪਤਾ ਨਹੀਂ।
ਚੱਲ ਧੁੱਪ ਸੇਕ ਜਿੰਨਾ ਚਿਰ ਵੈਨ ਨਹੀਂ ਆਉਂਦੀ ਫਿਰ।
ਮੋਟੂ ਪਤਲੂ ਦਾ।
ਸਹਿਜ ਉਰੇ ਆ ਜਾ ਪੁੱਤ, ਛਾਵੇਂ ਨਾ ਖੜ੍ਹ।
ਮੋਟੂ ਪਤਲੂ ਦਾ ਕਾਗਜ਼ ਹੀ ਆ ਗਿਆ।
ਹਾਂ, ਧੁੱਪੇ ਖੜੋ। ਤੇਰੀ ਵੈਨ ਵੀ ਆ ਗਈ ਅੱਜ, ਲੇਟ ਆ ਨਾ 4 ਮਿੰਟ। ਲੈ ਅੱਖ ਨੂੰ ਚਾਹ ਨਹੀਂ ਪੀ ਕੇ ਆ। ਠੰਡ ਵਾਲੀ ਅੱਜ।
ਆ ਜਾਓ। ਉਹ ਛੁੱਟੀ ਆ ਗਈ ਨਾ, ਬੈਟਰੀ ਤੋਂ ਖੜੀ ਖੜੀ।
ਹਾਂ, ਸੌਂ ਜਾਂਦੀ।
ਬੈਟਰੀ ਨੇ ਡਬਲ ਕਰੀ, ਫੇਰ ਸਟਾਰਟ ਹੋਈ।
ਸਾਜ ਤਾਂ ਵਗ ਗਿਆ, ਸਹਿਜ ਦੀ ਵੈਨ ਹਜੇ ਆਉਣ ਵਾਲੀ ਆ, ਹਨਾ?
ਮੰਮਾ, ਚੜ੍ਹਾ ਦੋ।
ਕੋਈ ਨਹੀਂ, ਮੈਂ ਚੜ੍ਹਾ ਦੂੰ ਪੁੱਤ। ਮੰਮਾ ਕਿਤੇ ਨੂੰ ਬਾਹਲਾ ਕੁਛ ਖਵਾ ਕੇ ਜਾਊਗੀ ਵੀ ਆਹ ਲੈ ਪੁੱਤ, ਖਾਈ ਚੱਲ, ਖਾਈ ਚੱਲ, ਖੜਾ ਗਰਮ ਹੋ ਜਾਏਗਾ। ਆ ਜਾ। ਬੱਗੜ ਕੱਖ ਹੀ ਖਾਈ ਜਾਂਦਾ ਅੱਜ, ਰੋਟੀ ਨਹੀਂ ਪਾਈ ਕਹਿੰਦਾ ਮੈਨੂੰ। ਆ ਜਾ ਬਸ ਉਰੇ।
ਮੱਗੜ ਵੀ ਬਹਿ ਗਿਆ ਆਪਣੇ ਕੋਲ ਆ ਕੇ ਓਏ। ਕਹਿੰਦਾ ਸਹਿਜ ਨੂੰ ਮੈਂ ਚੜ੍ਹਾਊਂਗਾ। ਜੇ ਕਹਿੰਦਾ ਤੂੰ ਘਰੇ ਜਾਣਾ ਤਾਂ ਵਗ ਜਾ, ਜੇ ਆਟਾ ਕੱਢਣਾ ਵੀ। ਕਹਿੰਦਾ ਸਹਿਜ ਨੂੰ ਤਾਂ ਮੈਂ ਚੜ੍ਹਾ ਦੂੰ। ਲੈ, ਇਹ ਸਿਆਣਾ ਹੋ ਗਿਆ ਓਏ। ਹੈਂ ਬੱਗੜਾ ਓਏ?
ਸਿਆਣਾ ਹੀ ਸੀਗਾ।
ਬੱਗੜ ਕਹਿੰਦਾ ਰੋਟੀ ਨਹੀਂ ਪਾਈ ਕਹਿੰਦਾ ਤੁਸੀਂ ਅੱਜ ਮੈਨੂੰ, ਐਂ ਕਹਿੰਦਾ ਇਹ।
ਐਡਾ ਵੱਡਾ ਹੋ ਗਿਆ।
ਕਿੱਡਾ ਵੱਡਾ ਹੋ ਗਿਆ। ਬਸ ਆ ਜਾ ਇੱਥੇ ਤੱਕ। ਹਾਂ, ਵੱਡਾ ਹੋ ਗਿਆ। ਸ਼ਾਨ ਨੂੰ ਆਖੀ ਜਾਂਦੇ, ਸਹਿਜ ਵੱਡਾ ਹੋ ਗਿਆ। ਆ ਗਈ ਸਹਿਜ ਵੈਨ ਓਏ। ਬੱਗੜਾ ਚੜ੍ਹਾ ਦੇ ਲੈ, ਸਹਿਜ ਨੂੰ ਚੜ੍ਹਾ ਦੇ। ਵੈਨ ਆ ਗਈ ਦੀ, ਬਾਏ ਕਰ ਦੇ। ਦੇਖੋ ਕੰਨ ਹਲਿਆਉਂਦਾ। ਬੱਗੜਾ, ਰੋਟੀ ਪਾਵਾਂ ਅੱਜ ਤੈਨੂੰ? ਆ ਚੱਲੀਏ, ਆ ਜਾ। ਲੈ ਭਰਾਵਾ, ਤੇਰੇ ਕਰਮਾਂ ਦੀ ਆ, ਤੇਰੇ ਲਿਖੀ ਹੋਈ ਆ ਇਹ। ਚੱਕ ਦੇ ਫੱਟੇ, ਕੁਛ ਨਹੀਂ ਹੁੰਦਾ। ਚੱਲ, ਤੇ ਹੁਣ ਆਪਾਂ ਚਲਾਉਣਾ ਚੱਕੀ। ਜਾਲੀ ਤਾਂ ਆਟੇ ਵਾਲੀ ਲੱਗੀ ਪਈ ਆ, ਬਸ ਸਾਫ਼ ਕਰਕੇ। ਆਹ ਕੱਪੜਾ ਜਿਹਾ ਚੜ੍ਹਾਉਣਾ ਪੈਂਦਾ ਜੀ ਪਹਿਲਾਂ, ਬਣਿਆ ਆਉਂਦਾ ਨਾਲ ਹੀ ਚੱਕੀ ਦੇ। ਉੱਪਰ ਵਧੀਆ ਚੜ੍ਹਾ ਲਈ ਇਹਨੂੰ। ਹੁਣ ਆਪਾਂ ਪਾ ਦਾਂਗੇ ਦਾਣੇ। ਉੱਤੇ ਚ ਰੱਖੀ ਦੀ। ਕੁਝ ਨਹੀਂ ਕਰਨਾ ਜੀ, ਆਪੇ ਚੱਲ ਪੈਂਦੀ ਆ ਇਹ। 10 ਦਾ ਲੋਡ ਰੱਖਦੀ ਹੁੰਦੀ ਆ। ਜੇ ਕਣਕ ਮੰਨ ਲਾ ਖਤਮ ਹੋ ਜੇ, ਫਿਰ ਆਪੇ ਹੀ ਬੰਦ ਹੋ ਜਾਂਦੀ ਆ। ਤੇ ਐ ਕੋਈ ਡਿੱਕਾ ਨਹੀਂ ਵੀ ਆਪਾਂ ਕੋਲੇ ਖੜ੍ਹ ਕੇ ਪੀਹਣਾ, ਵੀ ਕੇਰਾਂ ਇਹਨੂੰ ਭਰ ਕੇ ਪਰੇ ਵੀ ਜਾ ਸਕਦੇ ਹੋ 20-25 ਮਿੰਟ, 15 ਮਿੰਟ 'ਚ। ਲੇਟੀ ਤਾਂ ਬਹੁਤ ਕੱਢ ਦਿੰਦੀ ਆਟਾ, ਮਤਲਬ ਘੰਟਾ ਆਟਾ 15 ਕਿਲੋ ਕੱਢ ਦਿਓ ਘੰਟੇ ਦਾ, ਲੇਟੀ 50 ਵਾਲਾ ਬਸ ਕੱਢ ਦਿੰਦੀ ਆ। ਹਾਂਜੀ, ਕੋਈ ਪੰਜ ਸੱਤ ਘਰ ਦੇ ਜੀ ਨੇ ਤੇ ਨਾਲ ਪੰਜ ਸੱਤ ਪਸ਼ੂ ਰੱਖੇ ਹੋਏ ਆ, ਤਾਂ ਵਧੀਆ ਰਹਿੰਦੀ ਆ, ਵਧੀਆ ਆਟਾ ਪੀਂਹਦੀ ਆ ਤੇ ਵਧੀਆ ਲੇਟੀ ਬਣਾਉਂਦੀ ਆ। ਹਾਂਜੀ, ਆਟਾ ਤਾਂ ਆਪਾਂ ਹੁਣ ਕੱਢ ਲਿਆ ਤੇ ਹੁਣ ਆਪਾਂ ਕੱਢਾਂਗੇ ਲੇਟੀ। ਹਾਂਜੀ, ਆਟਾ ਆਪਾਂ ਕੱਢ ਲਿਆ ਤੇ ਆਟਾ ਬਹੁਤ ਵਧੀਆ ਪੀਂਹਦੀ ਆ। ਤੇ ਹੁਣ ਆਪਾਂ ਲੇਟੀ ਕੱਢਾਂਗੇ। ਤੇ ਆਹ ਲੇਟੀ ਵੇਲੇ ਆਹ ਕੱਢਣੀ ਪੈਂਦੀ ਆ ਤੇ ਉਹ ਅੱਡ ਲਾਉਣਾ ਪੈਂਦੀ ਆ, ਟੈਂਕੀ ਜਿਹੀ ਆਈ ਆ ਵੀਰੇ ਨਾਲ। ਆਹ ਲੇਟੀ ਵੇਲੇ ਬਈ ਜਾਲੀ ਕੱਢਣੀ ਪੈਂਦੀ, 3 ਨੰਬਰ ਜਾਲੀ ਆ ਤੇ 8 ਨੰਬਰ ਜਾਲੀ ਲਾਵਾਂਗੇ ਆਪਾਂ।
ਜਾਲੀ ਉਹ ਕੱਢਤੀ ਆਪਾਂ, ਆਹ ਲਾਉਣੀ ਪੈਂਦੀ ਹੈ ਕਿਉਂ ਲੇਟ ਤੇ ਉੱਤੇ ਆਹ ਵੀ ਰੱਖਣਾ ਪੈਂਦਾ ਹੈ। ਨਾਲੇ ਇੱਧਰ ਦੀ ਪਾਉਣੀ ਪਊ, ਨਾਲੇ ਉੱਧਰ ਪਾ ਕੇ ਰੱਖ ਦਾਂਗੇ ਆਪਾਂ, ਚਲਾਉਣੇ ਆ ਬਸ। ਹਾਂਜੀ, ਤੇ ਆਪਾਂ ਲੇਟੀ ਵੀ ਕੱਢ ਲਈ। ਲੇਟੀ ਬਹੁਤ ਵਧੀਆ ਕੱਢਦੀ ਹੈ ਬਰੀਕ ਵੀ। ਤੇ ਆ ਜਾਲੀਆਂ ਨੂੰ ਸਾਫ਼ ਕਰਕੇ ਆਪਾਂ ਰੱਖ ਦਾਂਗੇ ਕੇਰਾਂ। ਮਤਲਬ ਵੱਧ ਕੰਮ ਵੱਡਾ ਚੱਲ ਆਟੇ ਊਟੇ ਦਾ, ਉਹ ਤਾਂ ਕੀ ਕਹਿਣਾ ਨਹੀਂ। ਹੁਣ ਮੰਨ ਲਾ ਵੀ ਆਟਾ ਜਿਹੜਾ ਆਪਣਾ ਘਰ ਵਾਲਾ ਖਾਣ ਵਾਲਾ ਕੱਢਦੇ ਆ, ਉਹ 10 ਕੁ ਦਿਨਾਂ ਦਾ ਹੀ ਹੁੰਦਾ ਵੈਲਿਡਿਟੀ। ਮੰਨ ਲਾ ਵੀ ਵਧੀਆ ਥੋੜਾ ਜਿਹਾ ਕੱਢ ਕੇ ਉਨਾ ਕੁ ਖਾਧਾ ਜਾਂਦਾ ਵੀ, ਬਾਹਲਾ ਚਿਰ ਪਏ ਤੋਂ ਵੀ ਖਰਾਬ ਹੋ ਜਾਂਦਾ ਆਟਾ। ਲੇਟੀ ਲੂਟੀ ਤੇ ਚੱਲ ਜਾਂਦੀ ਹੈ, ਦਾਣਾ ਵੀ ਕਿੰਨਾ ਚਿਰ ਪਿਆ ਰਵੇ। ਇਸ ਕਰਕੇ ਫਾਇਦਾ ਇਹਦਾ ਚੱਕੀ ਦਾ ਛੋਟੇ ਪਰਿਵਾਰ ਨੂੰ। ਲੇਟੀ ਕੱਢ ਕੇ ਆਪਾਂ ਭਰ ਲਈ, ਢੋਲੀ ਲੱਗੀ ਆਪਣੀ। ਹਾਂਜੀ, ਆਪਾਂ ਇਹਦੇ ਨਾਲ ਸਾਫ ਸਫਾਈ ਕਰ ਦਿੰਨੇ ਆ, ਆਟਾ ਜਿਹਾ ਨਹੀਂ ਜੰਮਦਾ ਨਹੀਂ, ਫਿਰ ਆਟਾ ਤੇ ਜੰਮ ਜਾਂਦਾ। ਆਪਾਂ ਰੋਟੀ ਖਾ ਕੇ ਚੱਲਦੇ ਮਿਸਤਰੀ ਕੋਲੇ, ਉਹਨਾਂ ਦੇ ਘਰ। ਅੱਜ ਕਿੱਕਰ ਜੀ ਪੱਟਣੀ ਉਹਦੇ ਕੋਲ, ਪੁਰਾਣੀ ਖੜੀ ਆ ਪਹਾੜੀ ਕਿੱਕਰ ਜੀ, ਵੱਡੀ ਹੋ ਗਈ ਸੀ। ਠੀਕ ਜਾ ਬਾਰੀ ਜੜਦਾ ਮਾਤ। ਇਹ ਹੈ ਜੀ ਸਰਦੂਲਗੜ੍ਹ ਬਠਿੰਡਾ ਰੋਡ।
ਇਹਨੂੰ ਨਿਗਾਹ ਕਰ ਲਾ ਤੂੰ। ਇਹਦਾ ਬਹੁਤ ਮਾਲ ਤਾਂ। ਮੈਂ ਤਾਂ ਮੂਲੀਆਂ ਤੇ ਖੜਾ, ਇਹ ਤੇ ਥੋੜੀ ਤਰ੍ਹਾਂ ਪਿੱਟਾ।
ਉਹ ਵਜਨ ਨਾਲ ਡਿੱਗੂ ਹੀ, ਉੱਪਰੋਂ ਵੜਨ ਦੇ ਪਹਿਲਾਂ ਫੇਰ ਨਹੀਂ ਲੋਟ ਆਉਣਾ ਸੀ। ਜਿੱਤ ਲਿਆ ਜੀ ਮੋਰਚਾ ਆਪਾਂ। ਟਰੈਕਟਰ ਦੀ ਛਤਰੀ ਕੋਲੇ ਵਗ ਗਏ ਬਲੂਮੇ ਜਾਣਾ, ਸਾਈਕਲ ਤਾਂ ਦੱਬੀ ਗਏ ਭਰਾਵਾ। ਮੇਰਾ ਸਤਪਾਲ ਦਾ ਸਾਈਕਲ ਦੱਬਿਆ ਗਿਆ।
ਇਹਨੂੰ ਮੋਢੇ ਜਿਹੇ ਨੂੰ ਝਾੜੂ ਕਟਾਉਂਦੀ ਆ।
ਪਾਣੀ ਡਿੱਗਦਾ ਓਏ।
ਹੋਰ।
ਤੁਪਕੇ ਹੈ।
ਇਹ ਕਹਿੰਦਾ ਖਾਸਾ ਡੁੱਲਿਆ।
ਇਹ ਤਾਂ ਇੱਥੇ ਤਾਂ ਢੋਲ।
ਪਾਣੀ ਨਿਕਲਦਾ ਕਿੱਕਰ ਚੋਂ ਯਾਰ।
ਮਾੜਾ ਮੋਟਾ ਡੱਗ ਲੀਕ ਹੈ ਕਿਤੇ, ਉਹ ਪਾਣੀ ਤਾਂ ਨਹੀਂ ਥੱਲੇ ਆਈ।
ਨਹੀਂ, ਇਹਦੇ ਨਾਲ ਉਹ ਹੀ ਝੂ ਦਰਖਤ ਜੀ ਗਿੱਲਾ ਹੋਊ ਤਾਂ।
ਚੋਆ।
ਟੋਏ ਤੇ ਜਾ ਰਹੀ ਹੋਈ ਗੱਲ ਤੇਰੇ ਵਾਲੀ ਹੈ ਬਾਬਾ।
ਉਧਰ ਵਿਚਾਲੇ ਹੀ ਡਿੱਗ ਪਈ, ਨਾਲੇ ਉਧਰ ਨਹੀਂ ਸੀ। ਬਚਤ ਵੀ ਰਹਿ ਗਈ ਮਕਾਨ ਦੀ ਸਾਰੇ ਪਾਸੋਂ। ਆਰਾ ਹੈਗਾ ਆਰਾ?
ਪਹਿਲਾਂ ਛਾਂਗ ਦਿਓ।
ਹਾਂ, ਕਿ ਉਹ ਸਤਪਾਲ ਸਾਈਕਲ ਕੱਢ ਕੇ ਪਹਿਲਾਂ ਆਪਣੇ ਹਨਾ। ਹੈਂ?
ਹਾਂ, ਸਾਰੇ ਅੱਡੋ ਅੱਡ। ਦੋ ਵਾਰੀਆਂ ਫਿਰ ਵੀ ਵੱਢਣੀ ਪਊ ਯਾਰ ਆਹ।
ਨਹੀਂ, ਦੋ ਵਾਰੀ ਹੋ ਜਾਂਦੀ, ਫਿਰ ਇੱਕ ਇੱਥੋਂ ਹੋ ਜਾਂਦੀ।
ਫਿਰ ਪਹਿਲਾਂ ਹੀ ਇੱਥੋਂ ਵੱਢ ਲਓ ਨਾ।
ਇੱਥੋਂ ਵੱਢ ਦਿੰਦੇ ਮਸਾਂ।
ਇੱਥੋਂ ਐਂ ਕਰ, ਪਹਿਲਾਂ ਤੂੰ ਇੱਥੋਂ ਵੱਢ ਇਹਨੂੰ।
ਪਿੱਛੋਂ?
ਫਿਰ ਇਹ ਨਾ ਤਾਂ
ਆ ਸਰੀਏ ਦੇ ਕੋਲੋਂ।
ਇੱਥੋਂ, ਇੱਥੋਂ।
ਪਾਣੀ ਵਾਲਾ ਕਿੱਕਰ ਚ ਬਈ, ਆਹ ਦੇਖ ਹੁਣ ਵੀ ਡਿੱਗੀ ਜਾਂਦਾ ਪਾਣੀ। ਚਲਾਈਂ ਮਾੜਾ, ਚੱਲਣ ਦੇ। ਆ ਸਰੀਆ ਜਿਹਾ ਕੱਢ ਪਹਿਲਾਂ, ਫੇਰ ਡਿੱਗੂ, ਉਰੇ ਨੂੰ ਡਿੱਗ ਪੂਗੀ। ਉਰੇ ਰੋਡ ਤੇ ਰੁੜ ਜੂ ਮਲਾ ਹਨਾ। ਗਈ, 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 ਗਈ। ਬਾਈ ਸਾਡੇ ਸਾਈਕਲ ਤੇ ਲੱਗ ਗਏ ਯਾਰ। ਸਾਈਕਲ ਹੀ ਬੂੰਜਾਂ ਥੱਲੇ ਦੱਬੇ ਗਏ। ਉਹ ਸੰਤਾਂ ਨੇ ਦੂਰ ਖੜਾਏ, ਆਏ ਨਹੀਂ ਪਤਾ ਕਿੱਕਰ ਐਡੀ ਦੂਰ ਲੰਘ ਜੂਗੀ। ਇਹ ਤਾਂ ਵੱਢੀ ਪਿਆ ਤੇ ਟੁੱਟਿਆ ਪਿਆ ਯਾਰ ਉਹ ਦੇਖ ਉੱਤੋਂ। ਇਹ ਤਾਂ ਅੱਡੀ ਹੈ, ਸੁੱਕਾ ਪਿਆ ਉੱਪਰ ਅੜਿਆ ਹੋਇਆ।
ਤੂੰ ਕਹਿੰਦਾ 100 ਫੁੱਟ ਲੰਮੀ ਸੀ।
ਸਾਡੇ ਸਾਈਕਲਾਂ ਨੂੰ ਸਾਹ ਆਉਂਦਾ ਯਾਰ। ਹੈ ਤਾਂ ਪਰ।
ਉਹ ਤਾਂ ਬਿਲਕੀ ਜਾਂਦਾ ਸੀ, ਜਿਵੇਂ ਸਾਹ ਘੁੱਟਦਾ ਸੀ ਨਾ।
ਹੋਰ। ਉਹ ਐ ਸੀ ਇੱਧਰ ਕਿਹੜਾ ਆਊਗੀ? ਪਤਾ ਨਹੀਂ, ਬਾਹਲੀ ਲੰਮੀ ਸੀ।
ਸਾਈਕਲਾਂ ਦਾ ਖਿਆਲ ਨਹੀਂ ਕਰਿਆ ਪਰ ਆਪਾਂ।
ਚੱਲ ਸਾਈਕਲ ਤਾਂ ਹੁਣ ਕੱਢ ਲਾਂਗੇ, ਇੱਧਰ ਥੋੜਾ ਜਿਹਾ ਰਹਿ ਗਿਆ।
ਮੈਂ ਕਰਦਾ ਸਾਈਕਲਾਂ ਦਾ ਹੱਲ। ਪਹਿਲਾਂ ਨਹੀਂ ਸੰਭਾਲੀ ਇਹ।
ਬਾਹਲੀ ਵੱਡੀ ਐ, ਇੱਥੋਂ ਤਾਂ ਹੋਰ ਹੀ ਜਾਲੇ ਜਿਹੇ ਬਣਾ ਰੱਖੇ ਨੇ।
ਉਹ ਵਧੀਆ, ਵਧਾਈ ਸੀ, ਬਾਲਣ ਕੰਮ ਆਊਗਾ ਨਾ।
ਕੀ ਕਹੇ, ਸਾਈਕਲ ਬੋਲਦੇ ਸਾਡੇ? ਆ ਗਿਆ। ਠੀਕ ਹੈ, ਸਤਪਾਲ ਦੇ ਸਾਈਕਲ ਦਾ ਗਲ ਜਿਹਾ ਮੁੜਿਆ ਪਿਆ। ਵੱਢਿਆ ਪਿਆ।
ਇਹ ਸਤਪਾਲ ਤੇਰੇ ਇਹ ਤੇਰੇ ਤੇ ਆਊਗਾ, ਮੇਰੇ ਤੇ ਡਿੱਗ ਗਿਆ ਇੱਧਰ।
ਖੜ ਜਾ ਇਹ ਖੜ ਜਾ।
ਆ ਖਿੱਚਿਆ ਨੀ ਥੱਲੋਂ ਯਾਰ, ਪਰੇ ਦਾ ਖਿੱਚਿਆ ਜਾਂਦਾ ਸੀ।
ਤੂੰ ਖੜ ਜਾ, ਮੈਂ ਖਿੱਚੂਗਾ। ਖੜ ਜਾ ਬਾਬੂ, ਟੁੱਟ ਗਈ ਉਹ ਨਾ ਫਿਰ ਖੜੀ ਇਹਦੇ, ਖੜ ਜਾ, ਉੱਤੇ ਡਿੱਗੂਗੀ।
ਓਏ ਅੱਡਾ ਨਾ।
ਅੱਡ ਨਹੀਂ ਇਹਦੇ, ਖੜੀ ਇਹਦੇ ਸਾਰੇ ਤੇ ਇਹ।
ਆਹਾ ਬੱਬੂ, ਆਹਾ ਨਾ ਜਾਵੇ ਓਏ।
ਚੱਲ ਬਾਬੂ, ਹੁਣ ਨਾ ਕੱਢੀ।
ਉਹ ਕਿੱਲਾ ਤਾੜ।
ਉਹ ਖੜ ਜਾ, ਖੜਾ, ਮੈਂ ਖੋਲਦਾ।
ਕੋਈ ਨਹੀਂ ਨਾ, ਪਰੇ ਜਾ ਓਏ।
ਫੇਰ ਬਾਅਦ ਚ ਖੋਲੂ ਜੂਗਾ ਮੈਂ। ਫਿਰ ਥੱਲੇ ਖੜਿਆ ਬਈ ਯਾਰ ਹੁਣ ਗੱਲ।
ਖੜ ਜਾ, ਕੋਈ ਨਾ ਫਿਰ ਹੁਣ ਤਾਂ।
ਹੁਣ ਆਖੇ ਨਾ ਵੀ ਖੜਾ ਖੜਾ।
ਨਾ ਤਾਂ ਫਿਰ ਵੀ ਖੁੱਲ ਜੂਗੀ।
ਹਾਂ, ਉਹ ਹੁਣ ਨਹੀਂ ਹੁੰਦਾ, ਹੁਣ ਤਾਂ ਉੱਪਰਾਂ ਬਹੁਤ ਇਹ।
ਹੁਣ ਕਿੱਥੋਂ ਪਰਾਂ ਓਏ, ਦੱਬ ਕੇ ਰੱਖ ਬੱਬੂ, ਨਿਕਲ ਜਾਣ ਦੇ ਨੂੰ ਬਾਹਰ ਓਏ।
ਖੜ ਜਾ, ਚੜਾਂਗੇ ਤਾਂ ਕੱਢਾਂਗੇ ਇਹਨੂੰ ਹੁਣ।
ਹੈਂ, ਕੱਢ ਦੂਗਾ ਬੱਬੂ, ਨਾਲ ਕਢਾ ਦੂਗਾ। ਲੈ ਕੱਢੋ ਹੁਣ, ਸਿੱਟੋ।
ਖੜ ਜਾ
ਫਸਿਆ ਸੀ।
ਜਾਣ ਦੇ ਨੂੰ ਪਰਾਂ ਨੂੰ। ਹੱਕ ਦਾ ਕੀ ਕਹਿੰਦਾ ਵਾ।
ਪੂਰਾ ਸੱਕ ਹੋ ਲੱਗਿਆ ਪਿਆ।
ਆਰੀ
ਓਏ,
ਕੱਢਤਾ ਹੁਣ ਓਕੇ ਹੁਣ ਤਾਂ।
ਮੇਰਾ ਸਾਈਕਲ ਤਾਂ ਵਿੱਚ ਹੀ ਹੈ ਸਤਪਾਲ ਦਾ। ਠੀਕ ਹੈ ਓਏ, ਸਹੀ ਆ।
ਉਹ ਕਿਹਦਾ ਸੀ?
ਸਤਪਾਲ ਦਾ ਸਾਈਕਲ ਸਹੀ ਬਣਿਆ। ਸਤਪਾਲ, ਤੇਰਾ ਸਾਈਕਲ ਵਧੀਆ ਬਣ ਗਿਆ। ਰੇਤਾ ਰੂਤਾ ਪੱਟ ਤਾ ਕਿੱਕਰ ਡਿੱਗ ਗਈ ਹੈ। ਇਹਦਾ ਇਹ ਬਾਵਾ ਦਾ ਚਾਣਾ
ਆ ਡਾਣਾ ਨੂੰ ਖਿੱਚਣਾ।
ਵਾਹ ਵਾਹ, ਵੀ ਵੜਤਾ ਹੋਰ ਹੈਗਾ।
ਆ ਉੱਤੇ ਇਹਨੂੰ ਚੱਕੀ ਮੜਾ
ਕਥੇ ਬਾਹਰ ਟੁੱਟ ਗਿਆ ਕਿ ਬਾਹਰ ਕਥੇ
ਹੈ। ਚੱਕ ਆ ਯੜਦਾ ਪੈਡਲ ਜਿਹਾ ਚ।
ਆਹ ਦੇਖ, ਆਹ ਟੁੱਟ ਗਿਆ। ਕੋਈ ਇਸ ਤਰ੍ਹਾਂ ਪਿਆ ਸੀ।
ਲੈ ਵੀ
ਚੱਕ ਕੇ ਡਿੱਗਿਆ ਨਾ।
ਚੱਕ ਕੇ ਉਹ ਕਰਨਾ ਪਊ ਹੈ। ਸਾਈਕਲ ਨੂੰ ਤਾਂ ਕੀ ਹੁੰਦਾ ਕੋਈ
ਫਾਇਦਾ ਤਾਂ।
ਕੋਲੇ ਖੜਾਏ, ਦੋਨੇ ਥੱਲੇ ਆਏ ਸੀ ਨਾ। ਸਾਈਕਲ ਥੱਲੇ ਆ ਗਈ ਕਿੱਕਰ ਦੇ ਦੋਨੇ ਤੁੱਕੇ ਤੱਕੇ ਲਈ ਫਿਰਦੇ। ਪੈਂਚਰਾਂ ਤੋਂ ਬਚ ਗਏ ਓਏ। ਪਹਾੜੀ ਕਿੱਕਰ ਆ। ਸੈੱਟ ਆ ਜੀ, ਓਕੇ, ਕੁਛ ਨਹੀਂ ਹੋਇਆ।
ਉਹ ਭੈਣ।
ਕੰਮ ਲਾ ਲਈ ਲਵੇ ਹੁਣ ਬਹੁਤ ਮੁਸ਼ੱਕਤ ਤੋਂ ਬਾਅਦ। ਕੰਮ ਡਬਲ ਹੀ ਸੀ।
ਹਾਂ, ਮੈਂ ਕਹਾਂ ਕਦਾ ਆ ਜੰਮ ਨਿਕਲਿਆ।
ਸਾਈਕਲ
ਇਕੱਠੇ ਖੜਾ ਦੇ ਸਾਈਕਲ।
ਹਾਂ, ਦੁਬਾਰੇ ਇਕੱਠੇ ਕਰਦੇ ਸਾਈਕਲ। ਆਪਣਾ ਟਾਈਮ ਉਹ ਨੀਰਾ ਪਾਉਣ ਦਾ ਜੀ, ਚੱਲੇ ਆ ਕਰਾਂ, ਹਜੇ ਕੰਮ ਤਾਂ ਪਿਆ ਵਾਵਾ ਮੁੰਡਿਆਂ ਕੋਲੇ।
ਕਾਰਾਗੀਰੀ ਦਿਖਾ ਦਈਏ ਮੁੰਡੇ ਦੀ। ਦੇਖੋ ਜੀ, ਸ਼ਾਇਦ ਕੁੱਕੜਾਂ ਵਾਲਾ ਖੁੱਡਾ, ਉੱਪਰੋਂ ਵੀ ਡਿਜ਼ਾਈਨ ਜਿਹਾ ਬਣਾ ਤੇ। ਨੀਰੇ ਵਾਲਾ ਕੰਮ ਨਿਬੇੜਤਾ ਆਪਾਂ ਜੀ, ਤੇ ਇੱਕ ਵਾਰ ਫੇਰ ਲੈ ਚੱਲਦੇ ਹਾਂ ਆਪਾਂ ਕਿੱਕਰ ਕੋਲੇ ਤੁਹਾਨੂੰ। ਚੱਲਦੇ ਹਾਂ ਜੀ, ਬਣੇ ਰਹੋ ਵੀਡੀਓ ਦੇ ਨਾਲ। ਲੈ ਲਿਆ ਕੰਮ ਸਤਪਾਲ ਕਿ ਰਹਿੰਦਾ ਹਜੇ? ਉਹ ਤਾਂ ਕਹਿੰਦਾ ਯਾਰ ਚਾਈਨਾ ਨਹੀਂ ਸਾਈਆਂ ਕਹਿੰਦਾ ਮੈਨੂੰ,
ਇਹਨਾਂ ਤਾਂ ਹਥਿਆਰ ਦੀਆਂ ਉਹਨੂੰ ਸਾਨੂੰ ਪਤਾ ਹੀ ਹੈ, ਟੂਰਨਾਮੈਂਟ ਦੇ ਮਾਰੇ ਗਿਆ।
ਕਹਿੰਦਾ ਟੂਰਨਾਮੈਂਟ ਤੇ ਵਗ ਗਿਆ ਹੁਣ ਤਾਂ। ਤਾਰ ਮਿਲਣ ਲਾ ਇੱਥੋਂ ਤੱਕ ਉਹ ਤਾਂ ਕਿੱਧਰ ਦੀ ਲਿਆਏਗਾ?
ਤੋਰ ਬਾਗੀ ਤੋਰ ਮਹਿੰਗੀ ਬਹੁਤ
ਖਿੱਚ ਲਾਈ ਕੰਮ ਨਿਬੇੜਤਾ ਮੁੰਡਿਆਂ ਨੇ, ਤਕੜੇ ਵਗੇ ਹਨ।
ਕਿੱਥੇ ਨਹੀਂ ਕਿੱਧਰੋਂ ਪਾਈ ਐ ਇਧਰੋਂ ਆ ਤਾਂ ਬਚ ਗਈ ਹੋ ਗਿਆ ਨਾ ਬਚ ਗਿਆ ਉਹ ਕੀ ਪਰਲੇ ਪਾਸੇ
ਤਾਰ ਤਾਂ ਖਰਾਬ ਹੋ ਗਈ ਟੁੱਟ ਕੇ,
ਖਿੱਚੀ ਜਾਂਦੀ ਹੈ ਇਹ।
ਆਹ ਤਾਂ ਨਿੱਖ ਹੋ ਗਿਆ।
ਉਹ ਖਿੱਚੀ ਗਈ ਜਿਹੜੀ ਉਹ ਖਿੱਚਣੀ ਸੀ। ਉਹ ਜੋੜ ਤੋਂ ਲਾ ਲਿਓ, ਉਹ ਬਚ ਗਈ, ਉਹ ਬੰਦ ਹਨਾ ਗੁਰਦੀਪ?
ਅੱਛਾ,
ਆ ਜੋੜ ਤੋਂ ਲਾ ਲਿਓ। ਆਹ ਤੋਂ ਨਹੀਂ ਵਾਲੇ ਜੋੜ ਬਣ ਜਾਣਗੇ।
ਨਾ ਇਹ ਤਾਂ ਹੋਰ ਹੈ ਧਾਰ, ਉਹ ਸਿੱਧੀ ਹੈ ਥੱਲੇ ਉਹ ਤਾਂ।
ਥੱਲੇ ਪਈ ਉਧਰ।
ਨਹੀਂ ਹੁਣ ਜੋੜਨ ਪਾਉਣੀ ਸੀ ਤੈਨੂੰ।
ਚੰਗਾ ਬਾਈ, ਇਜਾਜ਼ਤ ਆ, ਇਜਾਜ਼ਤ
ਹਾਂ, ਬਸ ਹੋ ਗਿਆ ਕੰਮ ਆਪਣਾ ਸਾਰਾ।
ਠੀਕ ਹੈ।
ਆ ਦੂਜਾ ਦੱਸ ਦਿਓ, ਆ ਗਿਆ ਤਾਂ ਵੱਢ ਜੂਗਾ ਜਾਂ ਫਿਰ।
ਹੁਣ 2 ਦਿਨ ਖੜ ਜਾ, ਹੁਣ ਟੂਰਨਾਮੈਂਟ ਪੱਕੇ ਬਾਅਦ ਹੀ ਬੜਾਈ।
ਤਾਜ ਦੀ ਵੈਨ ਵੀ ਆ ਗਈ ਜੀ, ਬਸ ਆ ਜਾਓ ਜੀ, ਆ ਜਾਓ। ਉੱਪੜੇ ਜੀ ਲੱਗ ਗਏ ਸਕੂਲ ਚ ਅੱਜ। ਉਹ ਵਾਏ ਕਰਦੇ ਉਧਰ ਨਾ, ਵਾਏ ਕਰ, ਵਾਏ ਕਰਦੀ ਹੈ। ਕੌਣ ਆ ਉਹ?
ਡੈਡੀ,
ਹਾਂ, ਕੌਣ ਆ ਉਹ?
ਉਹ ਜਦੋਂ ਮੈਂ ਸਕੂਲ ਜਾਣਾ ਸੀ ਉਦੋਂ ਵੀ ਤੂੰ ਹੀ ਛੱਡ ਕੇ ਗਿਆ, ਜਦੋਂ ਮੈਂ ਆਉਣਾ ਸੀ ਉਦੋਂ ਹੀ ਤੂੰ ਹੀ।
ਸਹਿਵੀਰ। ਹਾਂ ਹਾਂਜੀ, ਹਾਂ ਮੇਰੇ ਮੈਂ ਲੈ ਕੇ ਆਉਣਾ ਮੇਰੇ ਪੁੱਤ ਨੂੰ, ਹਨਾ ਵੀ।
ਡੈਡੀ ਨੇ ਮੇਰੀ ਗੱਲ ਸੁਣੀ, ਜਦੋਂ ਮੈਂ ਬਾਤ ਕੱਢਦਾ ਸੀਗਾ ਹੁਣੇ ਥੋੜਾ ਮਿੰਟ ਨਾ, ਹੁਣੇ ਥੋੜਾ ਮਿੰਟ ਸੀਗਾ, ਥੋੜਾ ਮਿੰਟ ਹੁਣੀ ਸੀਗਾ, ਹੁਣੀ ਆਵਾਜ਼ ਕੱਢਦਾ ਸੀ, ਕੱਢੀ ਨਹੀਂ ਗਈ। ਪਹਿਲਾਂ ਮੈਂ ਆਵਾਜ਼ ਕੱਢੀ ਨਹੀਂ ਸੀ, ਹੁਣ ਕੱਢੀ ਨਹੀਂ ਗਈ।
ਕਿਹਦੀ ਆਵਾਜ਼?
ਪਹਿਲਾਂ ਮੈਂ ਆਵਾਜ਼ ਕੱਢੀ ਨਹੀਂ ਸੀ, ਫਿਰ
ਧੱਕ ਦੇ ਬਾਹਰ ਆਓ, ਖੁੱਲ ਜੂਆ। ਓਏ ਓਏ ਡੋਲ ਤਨੀ ਹੈ।
ਅਜੇ ਵੀ ਹਵਾ ਚੱਲੀ ਜਾਂਦੀ ਹੈ, ਹਵਾ ਵਿੱਚ
ਹਵਾ ਚੱਲੀ ਜਾਂਦੀ ਯਾਰ ਅੱਜ, ਠੰਡੀ ਹਵਾ।
ਧੁੱਪ ਹੋ ਰਹੀ ਆ, ਫਿਰ ਵੀ ਹਵਾ।
ਦੀਦੀ ਵੀ ਆਉਣ ਵਾਲੀ ਹਜੇ ਹਨਾ।
ਉਹ ਲਿਆ, ਮੈਂ ਤਾਂ ਪਹਿਲੇ ਹੀ ਆ ਗਿਆ।
ਹਾਂ ਦੀਦੀ, ਦੀਦੀ ਕਮਰੇ 'ਚ ਕਿੱਥੇ ਬੈਠੀ?
ਦੀਦੀ ਦਾ ਕਮਰੇ ਵਿੱਚ ਬੈਠੇ ਹੋ।
ਦੀਦੀ ਬਹਿਣ ਹੀ ਨਹੀਂ ਹਜੇ। ਹਾਂ, ਤੇਰੀ ਭੈਣ ਪਹਿਲਾਂ ਆ ਗਈ।
ਲਾ ਦੇ ਵਰਦੀ।
ਸਤਿ ਸ਼੍ਰੀ ਅਕਾਲ।
ਚਾਹ ਪਾਣੀ ਪੀਓ, ਫਰੈਸ਼ ਹੋ ਜਾਓ। ਆਹ ਖੋਲੀ ਫਿਰਦਾ ਓਏ।
ਇਹ ਤਾਂ ਜੜਨੀ ਨਹੀਂ ਆਉਂਦੀ, ਰੋਜ਼ ਤੋੜ ਲੈਂਦਾ।
ਟੁੱਟ ਗਈ। ਹੁਣ ਰਹਿ ਤਾਂ ਨਹੀਂ ਗਿਆ ਵਿੱਚ ਕੁਛ ਉੱਥੇ? ਪੈਂਚ ਡਿੱਗਿਆ ਤਾਂ ਨਹੀਂ?
ਇਹ ਦੂਸਰੀ ਵੀ ਜੜਨੀ ਨਹੀਂ ਆਉਂਦੀ।
ਇਹ ਦੂਸਰੀ ਵੀ ਨਹੀਂ ਜੜਨੀ ਆਉਂਦੀ, ਵਾਹ ਜੀ ਵਾਹ।
ਲੈ ਬਹਿ ਜਾ, ਚਾਹ ਪੀ ਲੈ, ਲਾ ਦੇ।
ਉਹ ਤਰੀਕਾ ਵੀ ਇਸਤੇਮਾਲ ਕੀਤਾ ਇਹ ਵਾਲਾ ਜੋੜਨ ਨੂੰ, ਜਿਹੜਾ ਤੂੰ ਇਸਤੇਮਾਲ ਕੀਤਾ ਸੀ, ਪਰ ਇਹਦੇ ਚੱਕਰ 'ਚ ਇਹ ਵਾਲੀ ਵੀ ਖਰਾਬ ਹੋ ਗਈ ਦੁਬਾਰਾ ਤੋਂ।
ਚੰਗਾ, ਬਹਿ ਜਾ।
ਪਤਾ ਨਹੀਂ ਕੀ ਕਰਦਾ।
ਹੁਣ ਸਹਿਜ ਨੂੰ ਲੈ ਕੇ ਆਉਣਾ ਚੰਗਾ ਮੈਂ। ਹਾਂ ਜੀ, ਸਹਿਜ ਦੀ ਵੈਨ ਤਾਂ ਹਜੇ ਨਹੀਂ ਆਈ, ਲੇਟ ਆਊਗੀ। ਤੇ ਆ ਬੱਗੜ ਅੱਗੇ ਆ ਗਿਆ, ਮੈਨੂੰ ਰੋਕੀ ਜਾਂਦਾ ਲੈ ਪੰਜੇ ਲਾ ਲਾ ਕੇ। ਚੱਲਦਾ ਯਾਰ ਮੈਂ। ਚੱਲ ਖੇਡ ਤੂੰ ਬਸ। ਬਸ ਯਾਰ, ਛੱਡ ਦੇ, ਛੱਡ ਦੇ। ਉਹ ਛੱਡ ਦੇ ਯਾਰ, ਉਹ ਤੂੰ ਛੱਡ ਦੇ ਓਏ, ਫੇਰ ਫੜੀ ਇਹਨਾਂ ਲੱਤਾਂ ਯਾਰ। ਚੰਗਾ, ਬਾਏ ਬਾਏ। ਸਹਿਜ ਆਊਗੀ, ਤੂੰ ਉਡੀਕ ਉਹਦੀ ਵੇਟ ਕਰ ਚੰਗਾ। ਤੂੰ ਤਾਂ ਅੱਗੇ ਆ ਗਿਆ ਭੱਜ ਕੇ ਓਏ। ਕਿ ਰੋਟੀ ਭਾਲਦਾ? ਰੋਟੀ ਖਾਣੀ ਆ? ਚੱਲ ਦੇਖ ਲੈਨੇ ਪਈ ਹੋਈ ਤਾਂ ਤੇਰੇ ਕਰਮਾਂ ਦੀ। ਲੈ ਉਹ ਬੱਗੜਾ, ਹੈਗੇ ਤੇਰੇ ਕਰਮਾਂ ਦੀਆਂ, ਲੱਭ ਗਈਆਂ। ਤਾਂਹੀਓ ਰੋਕਦਾ ਸੀ ਮੈਨੂੰ, ਰੋਟੀ ਖਾਣੀ ਹੈ। ਚੱਲ ਵਗ ਜਾ, ਉਹ ਭੌਂਕੀ ਜਾਊ ਨਹੀਂ, ਟੱਪ ਜਾ। ਹਾਂਜੀ, ਅੱਜ ਖੇਤਾਂ ਵੱਲ ਤਾਂ ਨਹੀਂ ਜਾਇਆ ਗਿਆ। ਮੈਂ ਸੋਚਿਆ ਆਪਣੇ ਰੱਬ ਵਰਗੇ ਸਰੋਤਿਆਂ ਨੂੰ ਕੁਛ ਘਰੇ ਸੁਣਾ ਦਈਏ। ਕੁਲਦੀਪ ਮਾਣਕ। ਕੁੱਲੀ ਬਹਿ ਗਿਆ ਚਨਾਂ ਤੋਂ ਪਰ ਪਾ ਕੇ, ਸੌਖਾ ਨਹੀਂ ਓ ਯਾਰ ਲੱਭਣਾ, ਬੈਠਾ ਪੱਟ ਦਾ ਤਵਾਬ ਬਣਾ ਕੇ, ਸੌਖਾ ਨਹੀਂ ਓ ਯਾਰ ਲੱਭਣਾ। ਪੁੱਛੋ ਸੋਹਣੀ ਨੂੰ ਪਿਆਰ ਕਿਵੇਂ ਕਰੀਦਾ, ਕੱਚੇ ਘੜੇ ਤੇ ਚਨਾਂ ਚ ਕਿਵੇਂ ਤਰੀਦਾ। ਜਿਹਨੂੰ ਮਿਲ ਜਾਵੇ ਯਾਰ, ਹੋ ਜੇ ਰੱਬ ਦਾ ਦੀਦਾਰ, ਹੋਏ ਮਿਲ ਜਾਵੇ ਯਾਰ, ਹੋ ਜੇ ਰੱਬ ਦਾ ਦੀਦਾਰ। ਆਉਣੇ ਲੈਣਾ ਕੀ ਸਵਰਗਾਂ ਚ ਜਾ ਕੇ, ਸੌਖਾ ਨਹੀਂ ਓ ਯਾਰ ਲੱਭਣਾ, ਬੈਠਾ ਪੱਟ ਦਾ ਤਵਾਬ ਬਣਾ ਕੇ, ਸੌਖਾ ਨਹੀਂ ਓ ਯਾਰ ਲੱਭਣਾ। ਪੁੱਛੋ ਸੱਸੀ ਨੂੰ ਕਹਾਣੀ ਪੁੰਨੂ ਯਾਰ ਦੀ, ਫਿਰਦੀ ਥਲਾਂ ਚ ਤਾਹਾਂ ਮਾਰਦੀ। ਰਾਤੀਂ ਸੇਜ ਤੇ ਸਮਾਇਆ, ਸੁਬ੍ਹਾ ਨਜ਼ਰੀਂ ਨਾ ਆਇਆ ਹੈ। ਸੇਜ ਤੇ ਸਮਾਇਆ, ਸੁਬ੍ਹਾ ਨਜ਼ਰੀਂ ਨਾ ਆਇਆ। ਸੱਸੀ ਡਿੱਗ ਪਈ ਥਲਾਂ ਚ ਗਾਸ਼ ਖਾ ਕੇ, ਸੌਖਾ ਨਹੀਂ ਓ ਯਾਰ ਲੱਭਣਾ, ਕੁੱਲੀ ਬਹਿ ਗਿਆ ਚਨਾਂ ਤੋਂ ਪਰ ਪਾ ਕੇ, ਸੌਖਾ ਨਹੀਂ ਓ ਯਾਰ ਲੱਭਣਾ। ਸਹਿਜ ਦੀ ਵੈਨ ਆ ਗਈ ਜੀ, ਇਹ ਤਾਜ ਦੀ ਵੈਨ ਨਾਲੋਂ 40 ਮਿੰਟ ਲੇਟ ਹੋਊ।
ਹੌਲੀ ਹੌਲੀ। ਉਹ ਫੜੇ ਕੀ ਲੈ ਲਾ ਕਹਿੰਦੇ, ਕੀ ਲੈ ਲਾ ਐ ਕੀ ਲੈ ਲਾ, ਖੁੱਲੀ ਛੂਟ ਆ ਕਹਿੰਦੇ।
ਪਤਾ ਨਹੀਂ, ਪਤਾ ਨਹੀਂ।
ਤੈਨੂੰ ਕਹਿੰਦੇ ਖੁੱਲੀ ਛੂਟ?
ਖੁੱਲੀ ਛੂਟ।
ਹਾਂ।
ਮੈਨੂੰ ਕੁਝ ਨਹੀਂ ਪਤਾ ਕੀ ਆਖੀ ਜਾਂਦੇ।
ਕੀ ਆਖੀ ਜਾਂਦੇ?
ਸਮਝ ਨਹੀਂ ਆਇਆ।
ਸਮਝ ਨਹੀਂ ਆਇਆ। ਤਾਜ ਤਾਂ ਪਹਿਲਾਂ ਆ ਗਿਆ ਤੇਰੇ ਨਾਲ।
ਉਹ ਦੁਪਹਿਰੇ ਕੋਈ ਪ੍ਰੇਅਰ ਕਰਵਾਉਂਦਾ ਹੁੰਦਾ? ਕਰਵਾਉਂਦਾ ਹੁੰਦਾ, ਕਰਵਾਉਂਦਾ ਹੁੰਦਾ।
ਦੱਸ ਲੈ, ਬੈਗ ਫੜਾ ਦੇ ਪੁੱਤ।
ਤੜਕੇ ਕਰਵਾ ਦਿਆ ਕਰਨ, ਅੰਦਰ ਕਰਵਾ ਦਿਆ ਕਰਨ ਕਲਾਸਾਂ 'ਚ।
ਤੜਕੇ ਮੀਂਹ ਮੀਂਹ ਪੈਂਦਾ ਤੜਕੇ?
ਪੈਂਦਾ ਹੁੰਦਾ। ਤੜਕੇ ਮੀਂਹ ਤਾਂ ਪੈਂਦਾ ਨਹੀਂ ਸੀਗਾ, ਉਵੇਂ ਕਰਵਾਈ ਨਹੀਂ ਤੜਕੇ।
ਤੜਕੇ ਕਰਾਈ ਨਹੀਂ ਹੈ।
ਹਾਂ।
ਹਾਂਜੀ।
ਗੁੱਸਾ ਬੜਾ ਹੀ ਜਾਂਦਾ।
ਸਾਰੇ ਨੂੰ ਪੂਰਾ ਗੁੱਸਾ ਆਈ ਜਾਂਦਾ ਜੀ, ਦੁਪਹਿਰੇ ਪ੍ਰੇਅਰ ਕਰਾਉਂਦੇ ਜੀ ਹਨਾ।
ਦੁਪਹਿਰੇ ਤੱਕ ਕੇ ਮੂੰਹ ਕਰਵਾ ਲੈਣਗੇ, ਦੁਪਹਿਰੇ ਤੱਕ ਕੇ ਮੂੰਹ ਕਰਵਾ ਲੈਣਗੇ। ਦੁਪਹਿਰੇ, ਦੁਪਹਿਰੇ, ਦੁਪਹਿਰੇ ਪ੍ਰੇਅਰ, ਪ੍ਰੇਅਰ, ਦੁਪਹਿਰੇ ਪ੍ਰੇਅਰ, ਦੁਪਹਿਰੇ, ਦੁਪਹਿਰੇ, ਦੁਪਹਿਰੇ। ਬੰਦ ਕਰ।
ਉਹ ਕਹਿੰਦੇ ਕੈਮਰਾ ਬੰਦ ਕਰ ਦੇ, ਉਹਦੇ ਉਂਗਣਾ ਦੇ।
ਕਿਹਦੇ ਵਾਂਗੂ?
ਵੀਡੀਓ ਕੈਮਰਾ ਬੰਦ ਕਰ ਦੇ। ਹਾਂ, ਸ਼ਾਇਦ ਤਾਂ ਖੇਡਣ ਲੱਗ ਗਿਆ ਹੁਣ, ਸਾਰ ਗੁੱਸਾ ਢੈਲਾ ਹੋ ਗਿਆ ਜੀ। ਹਾਂਜੀ, ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ, ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰੋ ਜੀ। ਤੇ ਅੱਜ ਠੰਡ ਬਹੁਤ ਸੀ, ਰਾਤ ਕੋਹਰਾ ਜੰਮਿਆ ਜੀ। ਤੇ ਮਿਲਦੇ ਹਾਂ ਕੱਲ ਦੇ ਨਵੇਂ ਵਲੌਗ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ।